ਸਾਕ ਨਹੀਂ ਨਿਭਦੇ ਇਹਦੇ ਤੋਂ ਬਿਨਾਂ।
ਹਾਂ, ਇਹਦੇ ਬਗੈਰ ਨਿਭਦੇ ਨਹੀਂ ਜੀ। ਮਰਦ ਨੂੰ ਸੌਸ, ਲੇਡੀਜ਼ ਨੂੰ ਮਲਾਈ ਮਾੜੀ ਆ, ਜ਼ਹਿਰ।
ਹੂੰ ਹੂੰ ਜੇ ਆਪਾਂ ਜਨਾਨੀਆਂ ਦੀ ਗੱਲ ਕਰੀਏ, ਉਹਨਾਂ ਦੀਆਂ ਕਿਹੜੀਆਂ ਇਹੋ ਜਿਹੀਆਂ ਕਮਜ਼ੋਰੀਆਂ ਨੇ ਜਿਹਦੇ ਕਰਕੇ ਬੱਚਾ ਆਉਣ 'ਚ ਦਿੱਕਤ ਆ ਜਾਂਦੀ ਹੈ?
ਖਾਈ ਜਾਣਾ, ਖਾਈ ਜਾਣਾ, ਖਾਈ ਜਾਣਾ। ਇਹਨੂੰ ਲੀਵਰ ਨੂੰ ਵੀ ਆਪਾਂ ਕੰਟਰੋਲ ਕਰਨਾ ਨਾ।
ਕਿੰਨੀਆਂ ਕੁ ਦਿੱਕਤਾਂ ਨੇ ਲੋਕਾਂ ਨੂੰ ਮਰਦਾਨਾ ਕਮਜ਼ੋਰੀ ਦੀਆਂ? ਕਿੰਨੇ ਕੁ ਲੋਕ ਆਉਂਦੇ ਨੇ ਤੁਹਾਡੇ ਕੋਲ?
ਦੇਖੋ ਜੀ, ਘੱਟੋ ਘੱਟ 90% ਹੀ ਹੈ ਇਹ।
ਅੱਛਾ,
ਇਹ 90% ਹੀ ਹੈ, ਕਿਉਂਕਿ ਹੁਣ ਆਪਾਂ ਸਾਰੀਆਂ ਚੀਜ਼ਾਂ ਗਰਮੀ ਖਾਂਦੇ ਹਾਂ, ਸਾਰੀਆਂ ਚੀਜ਼ਾਂ ਖਾਂਦੇ ਹਾਂ।
ਤਲੀਆਂ।
ਕੋਈ ਨਸ਼ਾ ਖਾਂਦਾ, ਕੋਈ ਕਿਹੋ ਜਿਹਾ ਨਸ਼ਾ ਖਾਂਦਾ, ਕੋਈ ਕਿਹੋ ਜਿਹਾ ਨਸ਼ਾ ਖਾਂਦਾ। ਫਿਰ ਗੱਲ ਗਾਹਾਂ ਤਲਾਕਾਂ ਤੱਕ ਵੀ ਗੱਲ ਪਹੁੰਚ ਜਾਂਦੀ ਆ। ਪਰ ਪਰਮਾਤਮਾ ਉਨੇ ਕੁ ਪੈਰਾਂ 'ਤੇ ਰੱਖੇ।
ਹੂੰ। ਸਾਕ ਨਹੀਂ ਨਿਭਦੇ ਇਹਦੇ ਤੋਂ ਬਿਨਾਂ।
ਹਾਂ, ਇਹਦੇ ਬਗੈਰ ਨਿਭਦੇ ਨਹੀਂ ਜੀ। ਤਾਕਤ ਹੋਣੀ ਜ਼ਰੂਰੀ ਆ। ਅਤੇ ਇੱਕ ਸੋਚ, ਜੇ ਆਪਾਂ ਗਲਤ ਸੋਚਾਂਗੇ ਫੇਰ ਕੁਛ ਨਹੀਂ ਹੋਣਾ। ਜੇ ਆਪਾਂ ਇਹਨੂੰ ਨੀਂਦ ਲਵਾਂਗੇ, ਮਾਇੰਡ ਨੂੰ ਠੀਕ ਰੱਖਾਂਗੇ, ਫਿਰ ਸਾਰਾ ਕੁਛ ਹੀ ਆ। ਅਤੇ ਜੇ ਮੈਂ ਹੁਣ ਕਹਿੰਦਾ ਵੀ ਮੇਰੀ ਦਵਾਈ 'ਤੇ ਤੂੰ ਇੱਕਣ ਕਰ ਵੀ ਆਹ ਕਰ ਲੈ, ਤੂੰ ਜਾ ਕੇ ਮੈਂ ਦਵਾਈ ਦਿੰਦਾ, ਗਾਹਾਂ ਨੂੰ ਜਾ ਕੇ ਇੱਥੇ ਕੌਫੀ ਵਾਲਾ ਖੜ੍ਹ ਜੇ, ਬਰਗਰ ਵਾਲਾ ਖੜ੍ਹ ਜੇ, ਹੁਣ ਮੈਂ ਵੀਰੇ ਉਹਦੇ ਨਾਲ ਤਾਂ ਨਹੀਂ ਜਾਊਂਗਾ ਵੀ ਮੈਂ ਤੇਰੇ ਨਾਲ ਜਾਊਂ, ਘਰ ਤੱਕ ਜਾਊਂਗਾ, ਵੀ ਮੈਂ ਤੈਨੂੰ ਛੱਡ ਕੇ ਆਊਂ।
ਹੂੰ
ਉਹਦਾ ਕੀ ਆ, ਮਨ ਦਾ ਕੀ ਪਤਾ ਵੀ ਕਿੱਧਰ ਨੂੰ ਜਾਣਾ, ਕੀ ਖਾਣਾ।
ਹੂੰ
ਹੁਣ ਕੋਈ ਨਹੀਂ ਛੱਡਦਾ ਵੀ ਮੈਂ ਵਿਆਹ ਸ਼ਾਦੀ ਦੇ ਵਿੱਚ ਜਾ ਕੇ ਮੈਂ ਪਕੌੜੇ ਨਾ ਖਾਵਾਂ। ਜੀਵ ਨੂੰ ਕੰਟਰੋਲ ਕੋਈ ਨਹੀਂ ਦਿੰਦਾ।
ਹੂੰ।
ਜੇ ਕੰਟਰੋਲ ਆ ਤਾਂ ਸਾਰਾ ਕੁਛ ਹੀ ਆ।
ਬੀਬੀਆਂ ਦੀਆਂ ਵੀ ਬਿਮਾਰੀਆਂ ਹੁੰਦੀਆਂ ਇਹੋ ਜਿਹੀਆਂ?
ਹਾਂਜੀ, ਉਹ ਵੀ ਬਹੁਤ ਜ਼ਿਆਦਾ ਇਹੀ ਕੁਛ ਭੈਣ ਜੀਆਂ ਨੂੰ ਆ, ਜਿਹਦੀ ਮੈਡਮ ਨੂੰ ਹੈਗਾ ਇਹੀ ਕੁਛ ਆ।
ਹੂੰ
ਜਿਵੇਂ ਮੈਂ ਦੱਸਿਆ ਨਾ, ਮਰਦ ਨੂੰ ਸੌਸ, ਲੇਡੀਜ਼ ਨੂੰ ਮਲਾਈ ਮਾੜੀ ਆ, ਜ਼ਹਿਰ।
ਹੂੰ ਹੂੰ ਹੂੰ
ਕਿਉਂਕਿ ਫੈਟ ਵੀ ਬਣਦੀ ਆ, ਆਪਣੇ ਆਮ ਲੇਡੀਜ਼ ਕਹਿੰਦੇ ਫੈਟ ਵੱਧ ਗਈ। ਉਹ ਵੀਰੇ ਜਦੋਂ ਆਪਾਂ ਵਿਆਹ ਸ਼ਾਦੀ ਜਾਂਦੇ, ਕੋਈ ਪਰਹੇਜ਼ ਨਹੀਂ ਰੱਖਦੇ। ਜਿਹੜਾ ਆਉਣਾ ਖਾਈ ਜਾਣਾ, ਖਾਈ ਜਾਣਾ, ਖਾਈ ਜਾਣਾ। ਇਹਨੂੰ ਲੀਵਰ ਨੂੰ ਵੀ ਆਪਾਂ ਕੰਟਰੋਲ ਕਰਨਾ ਨਾ, ਵੀ ਆਪਾਂ ਆਹ ਆਹ ਕੁਛ ਕਰਨਾ, ਇਹਨੂੰ ਵੀ ਆਰਾਮ ਦੇਣਾ।
ਹੂੰ।
ਜੇ ਆਪਾਂ ਸੌਂਦੇ ਹਾਂ, ਇਹਨੇ ਤਾਂ ਵਰਕ ਕਰਦੇ ਨਹੀਂ ਰਹਿਣਾ।
ਜਿਵੇਂ ਬੰਦਿਆਂ ਦੀਆਂ ਉੱਪਰ ਸਭ ਕਮਜ਼ੋਰੀਆਂ ਨੇ ਸਰੀਰ ਦੀਆਂ, ਤੇ ਜੇ ਆਪਾਂ ਜਨਾਨੀਆਂ ਦੀ ਗੱਲ ਕਰੀਏ, ਉਹਨਾਂ ਦੀਆਂ ਕਿਹੜੀਆਂ ਇਹੋ ਜਿਹੀਆਂ ਕਮਜ਼ੋਰੀਆਂ ਨੇ ਜਿਹਦੇ ਕਰਕੇ ਬੱਚਾ ਆਉਣ 'ਚ ਦਿੱਕਤ ਆ ਜਾਂਦੀ ਹੈ?
ਦੇਖੋ ਜੀ, ਉਹਨਾਂ ਨੂੰ ਵੀ ਇਹੀ ਆ, ਉਹਨਾਂ ਨੂੰ ਵੀ ਤਲੀਆਂ ਫਲੀਆਂ ਚੀਜ਼ਾਂ, ਨਿਊਡਲ, ਬਰਗਰ ਇਹ ਬੰਦ ਕਰਨੀਆਂ ਨੇ। ਉਹਨਾਂ ਨੂੰ ਲਕੂਰੀਏ 'ਚੋਂ ਬਹੁਤ ਜ਼ਿਆਦਾ ਪ੍ਰੋਬਲਮ ਪੈਂਦੀ ਆ, ਜਿਹਨੂੰ ਚਿੱਟਾ ਪਾਣੀ ਕਹਿੰਦੇ ਹੁੰਦੇ ਆ, ਉਹਨਾਂ ਤੋਂ ਬਹੁਤ ਕਮਜ਼ੋਰੀ ਆ ਜਾਂਦੀ ਆ।
ਹੂੰ
ਕਿਉਂਕਿ ਵਿੱਚ ਫਿਰ ਜਿਹੜੇ ਪੀਰੀਅਡਸ ਆਉਂਦੇ ਆ, ਮੰਥਲੀ ਆਉਂਦੀ ਆ, ਉਹ ਵਿੱਚ ਦੱਸਦੇ ਨਹੀਂ ਹੈਗੇ।
ਹੂੰ।
ਲੇਡੀਜ਼ ਸੰਗਦੀਆਂ ਨੇ ਵੀ ਦੱਸਾਂਗੇ ਪਤਾ ਨਹੀਂ ਕੀ ਗੱਲ ਹੋ ਗਈ।
ਹਜੇ ਵੀ ਇਹ ਹਜੇ ਹੁਣ ਤਾਂ ਬਹੁਤ ਅਵੇਅਰਨੈਸ ਬਹੁਤ ਆ, ਹੁਣ ਤਾਂ ਸਮਝ ਬਹੁਤ ਵੱਧ ਗਈ ਹੈ ਲੋਕਾਂ 'ਚ।
ਇਹ ਬਹੁਤ ਜ਼ਿਆਦਾ ਪ੍ਰੋਬਲਮ ਆ। ਨਹੀਂ ਨਹੀਂ ਜੀ, ਸਮਝ ਜੀ, ਜਿਹੜੀਆਂ ਹੁਣ ਪਹਿਲੀਆਂ ਬੁੜੀਆਂ ਨੇ ਜਿਹੜੇ ਪਿੰਡਾਂ ਵਿੱਚ ਰਹਿੰਦੇ ਨੇ, ਉਹ ਹਜੇ ਵੀ ਬਹੁਤ ਜ਼ਿਆਦੇ ਆ।
ਹਾਂ, ਕਿਵੇਂ?
ਉਹ ਹਜੇ ਵੀ 50% ਸੰਗਦੇ ਨੇ ਜੈਂਟਸ ਵੀ, ਲੇਡੀਜ਼ ਵੀ, ਉਹ ਹਜੇ ਵੀ 50% ਅਸੀਂ ਤਾਂ ਵਾਹਿਗੁਰੂ ਤੋਂ ਡਰ ਕੇ ਕਹਿੰਦੇ ਆ, ਨਬਜ ਦੇਖ ਕੇ ਦੱਸ ਦਿੰਦੇ ਹਾਂ ਜੀ, ਖਾਲੀ ਪੇਟ ਵਾਲਾ ਆ ਜੇ, ਨਬਜ ਦੇਖ ਕੇ ਦੱਸ ਦੇ ਵੀ ਤੇਰੇ ਅੰਦਰ ਗਰਮੀ ਕਿੰਨੀ ਕੁ ਆ।